ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇਈ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਨਵੇਂ ਰਿਸ਼ਤੇ ਮੁੰਡੇ ਅਤੇ ਕੁੜੀਆਂ ਦੇ ਦੇਖੋ ਜੀ। ਮੁੰਡੇ ਵਾਲਿਆਂ ਦੇ ਪਰਿਵਾਰ ਵਾਲਿਆਂ ਦੇ ਰਿਸ਼ਤੇ ਸਾਰੇ ਨੰਬਰ ਸਮੇਤ ਹੁੰਦੇ ਆ, ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਜਿਹੜੇ ਕੁੜੀ ਵਾਲਿਆਂ ਦੇ ਰਿਸ਼ਤੇ ਹੁੰਦੇ ਆ, ਉਹ ਤਾਂ ਸਾਨੂੰ ਤੁਸੀਂ ਪ੍ਰੋਫਾਈਲ ਨੰਬਰ ਦੱਸ ਕੇ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ। ਸਾਰੇ ਰਿਸ਼ਤੇ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਆ। ਅੱਜ ਲੜੀਵਾਰ ਰਿਸ਼ਤੇ ਬੋਲਾਂਗੇ, ਜਿਵੇਂ ਕਿ ਇੱਕ ਮੁੰਡੇ ਦਾ, ਇੱਕ ਕੁੜੀ ਦਾ। ਠੀਕ ਹੈ ਜੀ। ਰਿਸ਼ਤਾ ਹੈ ਚਾਰ ਸੌ ਤਿਹੱਤਰ ਨੰਬਰ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਘੁਣ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਬਾਈ ਪੰਜ ਉੱਨੀ ਸੌ ਛਿਆਨਵੇਂ, ਕੱਦ ਪੰਜ ਛੇ ਹੈ। ਫੈਮਿਲੀ 'ਚ ਭਰਾ ਇੱਕ ਕੈਨੇਡਾ, ਪੜ੍ਹਾਈ ਲੜਕੀ ਨੇ ਕਰੀ ਹੈ ਬੀਐਸਸੀ ਸਾਇੰਸ, ਕੰਮ ਕੁੜੀ ਕੈਨੇਡਾ ਪੀਆਰ ਆ। ਮੰਗ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਅੰਮ੍ਰਿਤਧਾਰੀ ਤੇ ਸਿੱਖ ਹੋਵੇ ਜੀ। ਇਹ ਰਿਸ਼ਤਾ ਚਾਰ ਸੌ ਤਿਹੱਤਰ ਨੰਬਰ ਪ੍ਰੋਫਾਈਲ ਤੁਸੀਂ ਦੱਸ ਕੇ ਲੈਣਾ ਹੈ ਜੀ। ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਪਰਿਵਾਰ ਵਾਲੇ ਸੰਪਰਕ ਕਰਿਓ ਜੀ। ਅਗਲਾ ਰਿਸ਼ਤਾ ਆਇਆ ਜੀ ਮੁੰਡੇ ਦਾ ਸੱਤਰ ਸੌ ਛਿਹੱਤਰ, ਜ਼ਿਲ੍ਹਾ ਜਲੰਧਰ, ਨਾਮ ਸਿੰਘ, ਕਾਸਟ ਹੈ ਅਰੋੜਾ ਸਿੱਖ, ਗੋਤ ਹੈ ਖੰਡਪੁਰੀ, ਉਮਰ ਹੈ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਨੌਂ ਆ, ਪੜ੍ਹਾਈ ਆਟੋਮੋਬਾਈਲ ਇੰਜੀਨੀਅਰਿੰਗ। ਮੁੰਡਾ ਬਾਕੀ ਪੜ੍ਹਾਈ ਕੈਨੇਡਾ ਕਰ ਕਰੀ ਹੈ ਜੀ ਮੁੰਡੇ ਨੇ ਤੇ ਆਟੋਮੋਟਿਵ ਪਾਵਰ ਟੈਕਨੀਸ਼ੀਅਨ। ਪਰਿਵਾਰ 'ਚ ਜੀ ਇੱਕ ਭਰਾ ਯੰਗਰ ਅਨਮੈਰਿਡ, ਭੈਣ ਕੋਈ ਨਹੀਂ ਤੇ ਮਾਤਾ ਜੀ ਹੈ ਕੈਨੇਡਾ 'ਚ ਨੇ। ਕੈਨੇਡਾ ਵੈਲ ਸੈਟਲ ਨੇ ਸਾਰੀ ਫੈਮਿਲੀ, ਆਪਣਾ ਘਰ ਹੈ। ਮੁੰਡਾ ਕੈਨੇਡਾ ਵਰਕ ਪਰਮਿਟ ਤੇ ਹੈ ਜੀ ਤੇ ਰਿਸ਼ਤਾ ਕੈਨੇਡਾ ਤੋਂ ਹੋਵੇ ਕੁੜੀ ਦਾ। ਜੇਕਰ ਲੜਕੀ ਪੰਜਾਬ ਹੈ ਤਾਂ ਪੀਆਰ ਦੀ ਫਾਈਲ ਉਸਨੇ ਅਪਲਾਈ ਕਰੀ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਲੜਕੀ ਦੀ ਪੜ੍ਹਾਈ ਪਰ ਬੀਐਸਸੀ ਨਰਸਿੰਗ ਜਾਂ ਫਿਰ ਟੀਚਰ ਜਾਂ ਬੈਂਕਿੰਗ ਲਾਈਨ 'ਚ ਹੀ ਹੋਵੇ। ਕਾਸਟ ਨੋ ਬਾਰ ਹੈ ਜੀ। ਮੁੰਡਾ ਮੋਨਾ ਤੇ ਨਸ਼ਾ ਰਹਿਤ ਹੋਵੇ। ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਹੈਗਾ। ਪਰਿਵਾਰ ਦਾ WhatsApp number ਹੈ ਜੀ, ਤੁਸੀਂ ਕੈਨੇਡਾ ਦੇ ਅਕੋਰਡਿੰਗ ਹੀ ਕਾਲ ਕਰ ਲਓ, ਬਾਕੀ ਆਪਣੇ ਦਿਨ ਰਾਤ ਦਾ ਫਰਕ ਹੁੰਦਾ ਹੈ ਜੀ। ਨੰਬਰ ਨੋਟ ਕਰੋ, ਅਠਾਨਵੇਂ ਇੱਕ ਸੌ ਬਵੰਜਾ ਸਤੱਤਰ ਇੱਕ ਸੌ ਤਿਹੱਤਰ। ਇਹ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਚਾਰ ਸੌ ਚੁਹੱਤਰ, ਨਾਮ ਹੈ ਕੌਰ, ਪਤਾ ਤਰਨਤਾਰਨ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਲੜਕੀ ਦਾ ਪੰਜ ਫੁੱਟ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਕੈਨੇਡਾ ਪੀਆਰ ਹੈ, ਨਰਸਿੰਗ ਜੌਬ। ਮੰਗ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਜਾਂ ਫਿਰ ਪੀਆਰ ਹੋਵੇ, ਕੱਦ ਮੁੰਡੇ ਦਾ ਪੰਜ ਫੁੱਟ ਅੱਠ ਹੋਵੇ, ਦਸ ਤੋਂ ਬਾਰਾਂ ਕਿੱਲੇ ਜ਼ਮੀਨ ਹੋਵੇ, ਨਸ਼ਾ ਰਹਿਤ ਹੋਵੇ। ਅੰਮ੍ਰਿਤਸਰ, ਤਰਨਤਾਰਨ, ਮੋਗਾ ਏਰੀਆ ਵਾਲੇ ਇਸ ਰਿਸ਼ਤੇ ਨੂੰ ਦੇਖ ਕੇ ਸੰਪਰਕ ਕਰਨ ਜੀ। ਇਹ ਰਿਸ਼ਤਾ ਚਾਰ ਸੌ ਚੁਹੱਤਰ ਕੁੜੀ ਦਾ। ਅਗਲਾ ਰਿਸ਼ਤਾ ਹੈ ਮੁੰਡੇ ਦਾ ਸੱਤਰ ਸੌ ਸਤੱਤਰ, ਨਾਮ ਹੈ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਹੈ ਜੱਟ ਸਿੱਖ, ਗੋਤ ਵਿਰਕ, ਹਾਈਟ ਪੰਜ ਨੌਂ ਆ, ਜਨਮ ਉੱਨੀ ਸੌ ਬਾਨਵੇਂ, ਪੜ੍ਹਾਈ ਪਲੱਸ ਟੂ ਬੀਏ, ਉਸ ਤੋਂ ਬਾਅਦ ਪੀਜੀਡੀਸੀਏ, M P H W diploma, ਕੰਮ ਪ੍ਰਾਈਵੇਟ ਬੈਂਕਰ ਜੌਬ, ਜ਼ਮੀਨ ਤਿੰਨ ਕਿੱਲੇ ਆ। ਪਿਤਾ ਗਵਰਨਮੈਂਟ ਜੌਬ, ਰਿਟਾਇਰਡ, ਐਕਸਪਾਇਰ, ਉਹ ਐਕਸਪਾਇਰ ਹੈ ਜੀ ਤੇ ਮਾਤਾ ਘਰੇਲੂ, ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਹੋਇਆ। ਭਰਾ ਨਿਊਜ਼ੀਲੈਂਡ ਪੀਆਰ ਹੈ, ਸਾਰੀ ਫੈਮਿਲੀ ਨਾਲ ਹੈ। ਭੈਣ ਇੱਕ ਮੈਰਿਡ ਹੈ, ਗਵਰਨਮੈਂਟ ਜੌਬ। ਲੋੜ ਹੈ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ, ਮੈਡੀਕਲ ਲਾਈਨ ਵਾਲੀ ਨੂੰ ਪਹਿਲ ਹੈ। ਹਾਈਟ ਪੰਜ ਚਾਰ ਹੋਵੇ ਕੁੜੀ ਦੀ ਤੇ ਘੱਟੋ ਘੱਟ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੰਗ ਡਿਮਾਂਡ ਕੋਈ ਨਹੀਂ। ਪਰਿਵਾਰ ਦੇ ਦੋ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ, ਚੁਰਾਨਵੇਂ ਸੱਤ ਸੌ ਪਚਾਸੀ ਇਕਵੰਜਾ ਜ਼ੀਰੋ ਛਿਆਨਵੇਂ ਜਾਂ ਫਿਰ ਇਸ ਨੰਬਰ ਤੇ ਛਿਆਨਵੇਂ ਚਾਰ ਸੌ ਚੌਂਹਠ ਜ਼ੀਰੋ ਇਕਿਆਸੀ ਤਰਤਾਲੀ। ਅਗਲਾ ਰਿਸ਼ਤਾ ਕੁੜੀ ਦਾ ਚਾਰ ਸੌ ਪਝੱਤਰ ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਆ ਸਿੱਧੂ, ਉਮਰ ਛੱਬੀ ਨੌਂ ਉੱਨੀ ਸੌ ਉਣਾਨਵੇਂ, ਕੱਦ ਪੰਜ ਅੱਠ ਆ, ਪੜ੍ਹਾਈ ਜੀਐਨਐਮ ਨਰਸਿੰਗ, ਨੈਣੀ ਦਾ ਕੋਰਸ ਕਰਿਆ। ਭੈਣ ਕੋਈ ਨਹੀਂ, ਇੱਕ ਭਰਾ ਮੈਰਿਡ ਆ, ਯੂ ਐਸ ਏ 'ਚ ਆ। ਕੁੜੀ ਨਿਊਜ਼ੀਲੈਂਡ ਨਰਸ ਆ। ਕੁੜੀ ਥੋੜੇ ਚਿਰ 'ਚ ਹੀ ਕੁੜੀ ਦਾ ਡਿਵੋਰਸ ਹੋਇਆ। ਰਿਸ਼ਤਾ ਮੁੰਡਾ ਨਿਊਜ਼ੀਲੈਂਡ, ਆਸਟ੍ਰੇਲੀਆ ਪੀਆਰ ਹੋਵੇ ਜਾਂ U S A green card holder ਹੋਵੇ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਇਹ ਚਾਰ ਸੌ ਪਝੱਤਰ ਨੰਬਰ ਰਿਸ਼ਤਾ ਹੈ ਜੀ ਕੁੜੀ ਦਾ। ਅਗਲਾ ਰਿਸ਼ਤਾ ਹੈ ਮੁੰਡੇ ਦਾ ਸੱਤ ਸੌ ਅਠੱਤਰ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਸੋਲਾਂ ਗਿਆਰਾਂ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ ਹੈ, ਜ਼ਿਲ੍ਹਾ ਬਠਿੰਡਾ, ਗੋਤ ਆ ਸਿੱਧੂ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੰਮ ਪੁਲਿਸ ਡਿਪਾਰਟਮੈਂਟ ਦੋ ਹਜ਼ਾਰ ਸੋਲਾਂ ਤੇ ਜ਼ਮੀਨ ਚਾਰ ਕਿੱਲੇ ਆ ਟੋਟਲ। ਮੁੰਡੇ ਨੂੰ ਦੋ ਕਿੱਲੇ ਆਉਂਦੀ ਹੈ, ਜਿਸ ਵਿੱਚੋਂ ਡੇਢ ਕਿੱਲਾ ਤਿੰਨ ਤੋਂ ਚਾਰ ਕਰੋੜ ਦਾ ਹੈਗਾ। ਰਿਸ਼ਤਾ ਕੁੜੀ ਸਿੰਪਲ ਹੋਵੇ, ਹਾਈਟ ਮਿਨੀਮਮ ਮਿਨੀਮਮ ਪੰਜ ਤੋਂ ਪੰਜ ਫੁੱਟ ਪੰਜ ਇੰਚ ਤੱਕ ਹੋਵੇ, ਕੁੜੀ ਸੋਹਣੀ ਹੋਵੇ, ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਪਚਾਨਵੇਂ ਛੇ ਸੌ ਇਕਾਨਵੇਂ ਇਕੱਤੀ ਤਿੰਨ ਸੌ ਗਿਆਰਾਂ। ਅਗਲਾ ਰਿਸ਼ਤਾ ਹੈ ਕੁੜੀ ਦਾ ਚਾਰ ਸੌ ਛਿਹੱਤਰ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਆ ਵੜੈਚ, ਉਮਰ ਅੱਠ ਤਰੀਕ ਚੌਥਾ ਮਹੀਨਾ ਉੱਨੀ ਸੌ ਇਕਾਨਵੇਂ, ਹਾਈਟ ਪੰਜ ਫੁੱਟ ਆ, ਪੜ੍ਹਾਈ G N M nursing and post basic nursing। ਭਰਾ ਇੱਕ ਕੈਨੇਡਾ ਪੀਆਰ ਹੈ, ਮਾਤਾ ਪਿਤਾ ਕੋਲ ਵੀਜ਼ਾ ਗਿਆ, ਦਸ ਸਾਲ ਦਾ ਵਿਜ਼ਟਰ, ਕੰਮ ਵਰਕ ਪਰਮਿਟ ਤੇ ਹੈ। ਲੜਕੀ ਪੀਆਰ ਫਾਈਲ ਅਪਲਾਈ। ਮੰਗ ਹੈ ਜੀ ਮੁੰਡਾ ਕੈਨੇਡਾ ਹੋਵੇ ਜਾਂ ਪੰਜਾਬ, ਖਾਨਦਾਨੀ ਪਰਿਵਾਰ ਹੋਵੇ। ਇਹ ਰਿਸ਼ਤਾ ਚਾਰ ਸੌ ਛਿਹੱਤਰ ਸੀ ਜੀ। ਅਗਲਾ ਰਿਸ਼ਤਾ ਹੈ ਜੀ ਮੁੰਡੇ ਦਾ, ਬਹੁਤ ਵਧੀਆ ਪਰਿਵਾਰ ਤੋਂ ਆ, ਸੱਤ ਸੌ ਉਨਾਸੀ, ਜ਼ਿਲ੍ਹਾ ਬਠਿੰਡੇ ਤੋਂ ਆ ਰਿਸ਼ਤਾ। ਨਾਮ ਹੈ ਸਿੰਘ, ਕਾਸਟ ਹੈ ਮਜਬੀ ਸਿੱਖ, ਗੋਤ ਆ ਗਿੱਲ, ਉਮਰ ਪੰਦਰਾਂ ਦਸ ਉੱਨੀ ਸੌ ਛਿਆਨਵੇਂ, ਹਾਈਟ ਪੰਜ ਦਸ ਆ, ਪੜ੍ਹਾਈ ਬੀਏ ਐਲਐਲਬੀ ਪੰਜ ਸਾਲ ਪੰਜ ਸਾਲ ਦੀ ਹੈ ਜੀ। After this practice in district court Bathinda, after this master diploma from ਵਧੀਆ ਕਾਲਜ ਤੋਂ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਕੈਲਗਰੀ ਕੈਨੇਡਾ ਤੋਂ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਤੋਂ ਅਗਸਤ ਦੋ ਹਜ਼ਾਰ ਚੌਵੀ ਤੱਕ ਨਿਊ ਵਰਕ ਪਰਮਿਟ ਤੀਹ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਅਠਾਈ ਐਂਡ ਵਰਕਿੰਗ ਐਟ ਏ ਜਿਹੜੀ ਕਾਲਜ ਤੋਂ ਪੜ੍ਹਾਈ ਕਰੀ ਸੀ। ਪਰਿਵਾਰ 'ਚ ਐਲਡਰ ਸਿਸਟਰ, ਉਹ ਟੀਚਰ ਹੈ ਲੜਕੀ। ਐਲਡਰ ਬ੍ਰਦਰ ਯੂਕੇ ਮੈਰਿਡ ਹੈ। ਫਾਦਰ ਰਿਟਾਇਰਡ ਹੈ ਜੀ ਡੀਐਸਪੀ ਦੀ ਪੋਸਟ ਤੋਂ, ਮਦਰ ਹਾਊਸ ਵਾਈਫ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਤੇ ਚੰਗੇ ਪਰਿਵਾਰ ਤੋਂ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਲੜਕੀ ਚਾਹੇ ਕੈਨੇਡਾ ਗਈ ਹੋਵੇ, ਇਹ ਪਰਿਵਾਰ ਤਾਂ ਵੀ ਰਿਸ਼ਤਾ ਲੈ ਲੈਣਗੇ। ਬਹੁਤ ਵਧੀਆ ਬਠਿੰਡੇ ਜ਼ਿਲ੍ਹੇ ਤੋਂ ਇਹ ਰਿਸ਼ਤਾ ਹੈਗਾ ਮੁੰਡੇ ਦਾ। ਪਰਿਵਾਰ ਦਾ ਨੰਬਰ ਨੋਟ ਕਰੋ, ਪੰਝੱਤਰ ਜ਼ੀਰੋ ਪਚਾਸੀ ਜ਼ੀਰੋ ਜ਼ੀਰੋ ਛੇ ਸੌ ਨੱਬੇ। ਅਗਲਾ ਰਿਸ਼ਤਾ ਹੈ ਕੁੜੀ ਦਾ ਹੈਗਾ ਚਾਰ ਸੌ ਸਤੱਤਰ ਨੰਬਰ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਬਰਨਾਲਾ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ, ਭਰਾ ਦੋ, ਇੱਕ ਇੰਡੀਆ ਤੇ ਇੱਕ ਕੈਨੇਡਾ। ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਕੰਮ Canada P R, job in bank accounting। ਮੰਗ ਮੁੰਡਾ ਕੈਨੇਡਾ 'ਚ ਹੋਵੇ, ਭਾਵੇਂ ਪੀਆਰ ਜਾਂ ਫਿਰ ਟੀਆਰ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ। ਇਹ ਰਿਸ਼ਤਾ ਚਾਰ ਸੌ ਸਤੱਤਰ ਨੰਬਰ। ਅਗਲਾ ਰਿਸ਼ਤਾ ਮੁੰਡੇ ਦਾ ਜੀ ਸੱਤਰ ਸੌ ਇਕਿਆਸੀ, ਨਾਮ ਹੈ ਚੰਦਨਦੀਪ ਸਿੰਘ, ਉਮਰ ਹੈ ਬਾਈ ਤਿੰਨ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ, ਜ਼ਿਲ੍ਹਾ ਅੰਮ੍ਰਿਤਸਰ, ਪੜ੍ਹਾਈ ਪਲੱਸ ਟੂ ਪਾਸ, ਤਿੰਨ ਸਾਲ ਦੀ ਡਿਗਰੀ ਅਕਾਊਂਟੈਂਟਸ ਦੀ। ਮੁੰਡਾ ਵਰਕ ਪਰਮਿਟ ਤੇ ਆਸਟ੍ਰੇਲੀਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਬੱਲ। ਭਰਾ ਛੋਟਾ ਆਸਟ੍ਰੇਲੀਆ, ਭੈਣ ਕੋਈ ਨਹੀਂ, ਮਾਤਾ ਪਿਤਾ, ਜ਼ਮੀਨ ਛੇ ਕਿੱਲੇ ਆ। ਰਿਸ਼ਤਾ ਕੁੜੀ ਪੀਆਰ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ, ਮੁੰਡਾ ਮੋਨਾ ਤੇ ਨਸ਼ਾ ਰਹਿਤ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, ਇਕਾਨਵੇਂ ਇੱਕ ਸੌ ਪਚਵੰਜਾ ਬਿਆਲੀ ਦੋ ਸੌ ਉਨੱਤੀ। ਅਗਲਾ ਜਿਹੜਾ ਰਿਸ਼ਤਾ ਹੈ ਜੀ ਚਾਰ ਸੌ ਸਤੱਤਰ ਨੰਬਰ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਬਰਨਾਲਾ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ, ਭਰਾ ਦੋ, ਇੱਕ ਇੰਡੀਆ ਇੱਕ ਕੈਨੇਡਾ, ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਕੰਮ Canada P R, job in bank accounting ਲੜਕੀ। ਮੰਗ ਮੁੰਡਾ ਕੈਨੇਡਾ ਤੋਂ ਉਹ ਕੈਨੇਡਾ 'ਚ ਹੋਵੇ, ਭਾਵੇਂ ਪੀਆਰ ਹੋਵੇ ਜਾਂ ਫਿਰ ਟੀਆਰ, ਪਰ ਜ਼ਮੀਨ ਦਸ ਤੋਂ ਪੰਦਰਾਂ ਕਿੱਲੇ ਤੱਕ ਹੋਵੇ ਜੀ। ਅਗਲਾ ਰਿਸ਼ਤਾ ਆਇਆ ਸੱਤਰ ਸੌ ਬਿਆਸੀ, ਨਾਮ ਹੈ ਖੁਸ਼ਪ੍ਰੀਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਸੰਧੂ, ਜ਼ਿਲ੍ਹਾ ਫਰੀਦਕੋਟ, ਉਮਰ ਸੋਲਾਂ ਬਾਰਾਂ ਦੋ ਹਜ਼ਾਰ ਦਾ ਬੋਰਨ, ਹਾਈਟ ਪੰਜ ਗਿਆਰਾਂ, ਪੜ੍ਹਾਈ ਬੀਏ, ਪ੍ਰਾਪਰਟੀ ਸੋਲਾਂ ਕਿੱਲੇ ਜ਼ਮੀਨ, ਦੋ ਬ੍ਰਦਰ ਆ। ਮੁੰਡੇ ਦਾ ਆਪਦਾ ਮੱਛੀਆਂ ਦਾ ਫਾਰਮ ਹੈ, ਚਾਰ ਟਰੈਕਟਰ ਤੇ ਅੱਠ ਟਰਾਲੇ, ਇੱਕ ਬਲੇਰ ਮਸ਼ੀਨ ਹੈ ਜੀ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਮੋਨਾ ਤੇ ਨਸ਼ਾ ਰਹਿਤ। ਪਰਿਵਾਰ ਦਾ ਨੰਬਰ ਨੋਟ ਕਰੋ, ਬਿਆਸੀ ਅੱਠ ਸੌ ਤੀਹ ਗਿਆਰਾਂ ਤਿੰਨ ਸੌ ਇਕਹੱਤਰ। ਅਗਲਾ ਰਿਸ਼ਤਾ ਹੈ ਕੁੜੀ ਦਾ ਚਾਰ ਸੌ ਅਠੱਤਰ ਨੰਬਰ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਗਿੱਲ, ਉਮਰ ਚੌਂਤੀ ਸਾਲ, ਕੈਨੇਡੀਅਨ ਬੋਰਨ, ਹਾਈਟ ਪੰਜ ਛੇ, ਪੜ੍ਹਾਈ ਡਿਗਰੀ ਇਨ ਲਾ, ਕੰਮ ਵਰਕਿੰਗ ਵਿਦ ਲਾ ਫਰਮ। ਮੰਗ ਮੁੰਡਾ ਕੈਨੇਡਾ ਚ ਕੈਨੇਡਾ ਦਾ ਬੋਰਨ ਹੋਵੇ, ਵਧੀਆ ਪੜ੍ਹਿਆ ਲਿਖਿਆ, ਨੌਕਰੀ ਵਾਲਾ ਹੋਵੇ, ਜੱਟ ਸਿੱਖ ਫੈਮਿਲੀ ਹੋਵੇ ਜੀ ਓਨਲੀ।
ਅਗਲਾ ਰਿਸ਼ਤਾ ਹੈ ਸੱਤ ਸੌ ਤਿਰਾਸੀ, ਨਾਮ ਹੈ ਗੁਰਸੇਵਕ ਸਿੰਘ, ਕਾਸਟ ਹੈ ਅਰੋੜਾ ਖੱਤਰੀ, ਉਮਰ ਸਤਾਈ ਤਿੰਨ ਉੱਨੀ ਸੌ ਬਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਹਾਈਟ ਪੰਜ ਅੱਠ, ਕੰਮ business, sibling one brother and one sister, birth married, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੁੰਡਾ ਸਿੱਖ ਸਰਦਾਰ ਹੈ, ਨਸ਼ਾ ਰਹਿਤ, ਵਧੀਆ ਘਰ ਪਰਿਵਾਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਛਿਆਨਵੇਂ ਚਾਰ ਸੌ ਛਿਆਹਠ ਨੜਿਨਵੇਂ ਸੱਤ ਸੌ ਪਚਵੰਜਾ। ਅਗਲਾ ਰਿਸ਼ਤਾ ਕੁੜੀ ਦਾ ਜੀ, ਸੱਤ ਸੌ ਉਨਾਸੀ ਨੰਬਰ ਹੈ, ਯੂ ਐਸ ਏ ਤੋਂ ਰਿਸ਼ਤਾ, ਨਾਮ ਕੌਰ ਹੈ, ਪਤਾ ਯੂ ਐਸ ਏ, ਸਿਟੀਜ਼ਨ, caste ਹੈ ਜੱਟ ਸਿੱਖ, ਗੋਤ ਹੈ ਬੈਣੀਪਾਲ, ਉਮਰ ਤਿੰਨ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ B pharmacy from Guru Nanak Dev University, R N from U S A, all family settle U S A। ਮੰਗ ਮੁੰਡਾ ਯੂ ਐਸ ਏ ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ ਜੀ ਲੜਕਾ। ਇਹ ਰਿਸ਼ਤਾ ਜੀ ਲੜਕੀ ਦਾ, ਚਾਰ ਸੌ ਉਨਾਸੀ ਨੰਬਰ। ਅਗਲਾ ਰਿਸ਼ਤਾ ਦੇਖੋ ਜੀ, ਮੁੰਡੇ ਦਾ ਹੈਗਾ, ਸੱਤ ਸੌ ਚੁਰਾਸੀ ਨੰਬਰ ਹੈ, ਨਾਮ ਆ ਅਵਤਾਰ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਖੋਸਾ, ਉਮਰ ਸਤਾਰਾਂ ਦਸ ਉੱਨੀ ਸੌ ਨੱਬੇ, ਹਾਈਟ ਪੰਜ ਅੱਠ ਹੈ, ਵਧੀਆ ਸੋਹਣਾ ਸੁਨੱਖਾ ਮੁੰਡਾ। ਪਰਿਵਾਰ 'ਚ ਮੁੰਡਾ ਤੇ ਮੁੰਡੇ ਦੀ ਮੰਮੀ ਹੀ ਨੇ, ਚਾਰ ਭੈਣਾਂ, ਉਹ ਮੈਰਿਡ ਹੈ। ਜ਼ਮੀਨ ਦੋ ਕਿੱਲੇ ਆ, ਵਧੀਆ ਜ਼ਮੀਨ ਰੋਡ ਤੇ ਆਉਂਦੀ ਹੈ, ਮਹਿੰਗੀ ਜ਼ਮੀਨ ਹੈ। ਕੰਮ ਮੁੰਡਾ ਖੇਤੀਬਾੜੀ ਕਰਦਾ, ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਰਿਸ਼ਤਾ ਘਰੇਲੂ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਸੀ ਤਿੰਨ ਸੌ ਇਕਹੱਤਰ ਪੱਚੀ ਅੱਠ ਸੌ ਛਿਹੱਤਰ। ਅਗਲਾ ਰਿਸ਼ਤਾ ਹੈ ਸੱਤ ਸੌ ਪਚਾਸੀ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਪੰਦਰਾਂ ਇੱਕ ਉੱਨੀ ਸੌ ਛਿਆਨਵੇਂ, ਪੜ੍ਹਾਈ ਪਲੱਸ ਟੂ ਪਾਸ। ਪਰਿਵਾਰ ਕੋਲ ਆਪਣੇ ਟਰਾਲੇ ਨੇ। ਮੁੰਡਾ ਮਨੀਲਾ ਰਹਿ ਕੇ ਆਇਆਗਾ, ਹੁਣ ਪੰਜਾਬ 'ਚ ਹੈ। ਇੱਕ ਭਰਾ ਛੋਟਾ ਆਰਮੀ 'ਚ ਹੈ, ਇੱਕ ਭੈਣ ਮੈਰਿਡ ਆ, ਉਹ ਕੈਨੇਡਾ ਗਈ। ਸਾਰਾ ਪਰਿਵਾਰ ਵੈਸ਼ਨੂ ਆ, ਮਾਤਾ ਪਿਤਾ ਤੇ ਦਾਦਾ ਦਾਦੀ ਜੀ ਨੇ ਅੰਮ੍ਰਿਤਧਾਰੀ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਸੀ ਦੋ ਸੌ ਉਨਾਸੀ ਪੈਂਹਠ ਛੇ ਸੌ ਇਕਤਾਲੀ। ਅਗਲਾ ਰਿਸ਼ਤਾ ਆਇਆ ਸੱਤ ਸੌ ਛਿਆਸੀ ਨੰਬਰ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਫਾਦਰ ਮੁੰਡੇ ਦੇ ਐਕਸ ਐਕਸਪਾਇਰ ਹੈ ਜੀ, ਮਦਰ ਹਾਊਸ ਵਾਈਫ ਆ, ਦੋ ਸਿਸਟਰ ਨੇ, ਇੱਕ ਮੈਰਿਡ ਹੈ, ਉਮਰ ਉੱਨੀ ਸੌ ਚੁਰਾਨਵੇਂ ਹੈ, ਚਾਰ ਕਿੱਲੇ ਜ਼ਮੀਨ ਐਂਡ ਪ੍ਰਾਈਵੇਟ ਵਰਕ। ਮੁੰਡਾ ਨਸ਼ਾ ਰਹਿਤ ਆ ਬਿਲਕੁਲ। ਜ਼ਿਲ੍ਹਾ ਇਹਨਾਂ ਦਾ ਗੁਰਦਾਸਪੁਰ ਹੈ, ਏਰੀਆ ਬਟਾਲਾ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਬਿਆਸੀ ਵੀਹ ਜ਼ੀਰੋ ਬਹੱਤਰ। ਅਗਲਾ ਰਿਸ਼ਤਾ ਹੈ ਮੁੰਡੇ ਦਾ ਸੱਤ ਸੌ ਸਤਾਸੀ, ਨਾਮ ਹੈ ਗੁਰਪ੍ਰੀਤ ਸਿੰਘ, ਕਾਸਟ ਹੈ ਅਰੋੜਾ ਸਿੱਖ, ਗੋਤ ਹੈ ਬਜਾਜ, ਮੁੰਡਾ ਸਿੱਖ ਸਰਦਾਰ ਹੈ, ਉਮਰ ਛੱਬੀ ਮਈ ਉੱਨੀ ਸੌ ਪਚਾਨਵੇਂ, ਹਾਈਟ ਪੰਜ ਸੱਤ ਆ, ਔਨ ਆਫ ਜਿਹੜਾ owner of a mobile shop ਹੈ, ਬਿਜ਼ਨਸ, ਤਿੰਨ car service provided for various purpose ਤੇ ਸਟੱਡੀ ਹੈ ਜੀ ਗ੍ਰੈਜੂਏਸ਼ਨ ਪਾਸ। ਮੁੰਡਾ ਸਿੱਖ ਮੁੰਡਾ ਗੁਰਸਿੱਖ ਅੰਮ੍ਰਿਤਧਾਰੀ ਹੈ। For a further details you can mother housewife on big brother ਹੈ ਜੀ, ਉਹ ਬੋਲਦਾ ਸੁਣਦਾ ਨਹੀਂ ਹੈਗਾ ਮੁੰਡੇ ਦਾ ਵੱਡਾ ਭਰਾ, ਤੇ ਇੱਕ ਜਿਹੜਾ ਵਨ ਬਿਗ ਸਿਸਟਰ ਹੈ ਉਹ ਹੈਂਡੀਕੈਪਟ ਹੈ ਜੀ। ਰਿਸ਼ਤਾ ਘਰੇਲੂ ਕੰਮਕਾਰ ਵਾਲੀ ਕੁੜੀ ਦਾ ਲੈਣਾ ਜੀ ਪਰਿਵਾਰ ਨੇ, ਮੰਗ ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, ਪਚਾਨਵੇਂ ਜ਼ੀਰੋ ਇੱਕ ਚਾਰ ਬਾਰਾਂ ਛੇ ਛਪੰਜਾ। ਅਗਲਾ ਰਿਸ਼ਤਾ ਆਇਆ ਸੱਤ ਸੌ ਅਠਾਸੀ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੋਹੀ, ਜ਼ਿਲ੍ਹਾ ਇਹਨਾਂ ਦਾ ਲੁਧਿਆਣਾ, ਉਮਰ ਉਨੱਤੀ ਅਕਤੂਬਰ ਉੱਨੀ ਸੌ ਉਨਾਨਵੇਂ, ਪੜ੍ਹਾਈ computer engineering diploma, currently in Canada on visitor visa, real sister is in a Canada। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਕੁੜੀ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਨੜਿੰਨਵੇਂ ਇੱਕ ਦੋ ਚਾਰ ਤਿੰਨ ਤਿੰਨ ਅੱਠ ਪੰਜ ਪੰਜ। ਅਗਲਾ ਰਿਸ਼ਤਾ ਹੈ ਜੀ ਸੱਤ ਸੌ ਉਨਾਨਵੇਂ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਜਵੰਦਾ, ਉਮਰ ਤੇਈ ਨੌਂ ਉੱਨੀ ਸੌ ਸਤਾਨਵੇਂ, ਪੜ੍ਹਾਈ diploma in air conditioning, BTech welding, ਜ਼ਮੀਨ ਪੰਦਰਾਂ ਕਿੱਲੇ ਹੈ, ਜੌਬ ਹੈ working at Guru Gobind Singh College Sangaria Barnala। ਮੁੰਡਾ ਮੋਨਾ ਤੇ ਨਸ਼ਾ ਰਹਿਤ ਹੈ ਜੀ, ਸਰਕਾਰੀ ਜੌਬ ਕਰਦਾ ਹੈਗਾ, ਵਧੀਆ ਤਨਖਾਹ ਲੈਂਦਾ ਹੈਗਾ ਤੇ ਜ਼ਮੀਨ ਪੰਦਰਾਂ ਕਿੱਲੇ ਆ, ਮਾਲਵਾ ਏਰੀਏ ਨੂੰ ਪਹਿਲ ਹੈ। ਕੁੜੀ ਦਾ ਪਰਿਵਾਰ ਵੀ ਬਰਾਬਰ ਦਾ ਹੋਵੇ, ਦਸ ਤੋਂ ਪੰਦਰਾਂ ਕਿੱਲੇ ਉਹਨਾਂ ਨੂੰ ਜ਼ਮੀਨ ਆਉਂਦੀ ਹੋਵੇ। ਬਾਕੀ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਛਿਆਸੀ ਤੇਤੀ ਨੌਂ ਦੋ ਤਿੰਨ, ਅਠਾਨਵੇਂ ਸੱਤ ਸੌ ਛਿਆਸੀ ਤੇਤੀ ਨੌਂ ਦੋ ਤਿੰਨ ਨੰਬਰ ਹੈ ਜੀ। ਅਗਲਾ ਰਿਸ਼ਤਾ ਆਇਆ ਸੱਤ ਸੌ ਨੱਬੇ, ਜ਼ਿਲ੍ਹਾ ਤਰਨਤਾਰਨ, ਕਾਸਟ ਹੈ ਜੱਟ ਸਿੱਖ, ਗੋਤ ਹੈ ਬੁੱਟਰ, ਹਾਈਟ ਛੇ ਫੁੱਟ, ਜਨਮ ਪੱਚੀ ਅੱਠ ਉੱਨੀ ਸੌ ਨੜਿੰਨਵੇਂ, ਪੜ੍ਹਾਈ ਕੰਪਿਊਟਰ ਕੋਰਸ ਪਲੱਸ ਟੂ ਪਾਸ, ਕੰਮ ਤਿੰਨ ਸਾਲ ਤੋਂ ਯੂਕੇ, ਜ਼ਮੀਨ ਸ਼ਹਿਰ 'ਚ ਪੰਜ ਮਰਲੇ ਦਾ ਪਲਾਟ ਆ, light licence in U K, D P D courier। ਪਰਿਵਾਰ 'ਚ ਮਾਤਾ ਪਿਤਾ, ਦਾਦਾ ਦਾਦੀ ਜੀ ਨੇ, ਪਿਤਾ ਜੀ ਏਅਰਪੋਰਟ ਦੀ ਗੱਡੀ ਚਲਾਉਂਦੇ ਆ। ਏ ਟੀ ਫੀ। ਰਿਸ਼ਤਾ ਪੰਜਾਬ ਤੋਂ ਸ਼੍ਰੀ ਗੋ- ਅਹ ਗੋਇੰਦਵਾਲ ਸਾਹਿਬ ਤੋਂ ਹੈ ਜੀ। ਲੋੜ ਹੈ ਜੀ ਕੁੜੀ ਮਾਪਿਓ ਦੀ ਸੇਵਾ ਕਰਨ ਵਾਲੀ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਸਿੱਖ ਸਰਦਾਰ।